ਨੈਸ਼ਨਲ ਆਪਾਂ ਕਰਾਉਣ ਲੱਗੇ ਹੈਗੇ, ਤੇ ਇਸ ਕਰਕੇ it is really a matter of pride for us ਕਿ ਆਪਾਂ ਹੁਣ ਨੈਸ਼ਨਲ ਪੱਧਰ ਦਾ ਜਿਹੜਾ ਹੈਗਾ ਇਵੈਂਟ ਇਹਨੂੰ ਆਪਣਾ ਆਰਗੇਨਾਈਜ਼ ਕਰ ਰਹੇ ਹੈਗੇ। ਇਹਤੋਂ ਪਹਿਲਾਂ ਵੀ ਦੋ ਵਾਰੀ ਵੈਸੇ ਹੋ ਚੁੱਕਿਆ, ਪਰ ਕਾਫੀ ਸਮਾਂ ਪਹਿਲਾਂ ਹੋਇਆ ਸੀਗਾ ਤੇ ਇਹਨੂੰ ਆਪਾਂ ਰਿਵਾਈਵ ਕੀਤਾ ਹੋਇਆ। ਪਿਛਲੇ ਦਿਨਾਂ ਨੈਸ਼ਨਲ ਜਿਹੜੀ ਟੈਂਟ ਪੈਗਿੰਗ ਹੈਗੀ, ਉਹਦੇ ਜ਼ੋਨਲ ਤੁਸੀਂ ਉਹ ਵੀ ਕਰਾਏ ਸੀਗੇ।
ਕੁਆਲੀਫਾਈ।
ਕੁਆਲੀਫਾਇਰ।
National qualify.
ਆਪਾਂ ਨੈਸ਼ਨਲ ਕੁਆਲੀਫਾਇਰ ਵੀ ਕਰਾਇਆ ਸੀਗਾ। ਐਂਡ ਤੇ ਐਕਟੀਵਿਟੀ ਸਾਡੀ ਆਪਣੀ ਸਪੋਰਟਸ ਦੀ ਜਿਹੜੀ ਹੈਗੀ, ਉਹ ਕਾਫੀ ਆਪਾਂ ਪ੍ਰਮੋਟ ਕਰ ਰਹੇ ਹੈਗੇ, ਤਾਂ ਕਿ ਸਾਡੇ ਆਪਣੇ ਬੱਚੇ ਜਿਹੜੇ ਨੇ ਉਹ ਪ੍ਰੋਪਰਲੀ ਇਹਦੇ ਵਿੱਚ ਪਾਰਟਿਸਿਪੇਟ ਵੀ ਕਰ ਸਕਦੇ ਹੋਣ, ਤੇ ਨਾਲੇ ਜਿਹੜਾ ਇਹ ਇਸ ਤਰ੍ਹਾਂ ਦਾ ਇਵੈਂਟ ਹੁੰਦਾ ਹੈਗਾ, ਉਹਦੇ ਨਾਲ ਆਸ-ਪਾਸ ਦੇ ਬੱਚੇ, ਪ੍ਰਦੇਸ਼ ਦੇ ਬੱਚੇ ਜਿਹੜੇ ਨੇ ਉਹ ਮੋਟੀਵੇਟ ਹੁੰਦੇ ਨੇ। ਤੇ ਇਸ ਕਰਕੇ ਸਾਡੀ ਕੋਸ਼ਿਸ਼ ਹੈਗੀ ਕਿ ਜਿੰਨਾ ਵੱਧ ਤੋਂ ਵੱਧ ਨੈਸ਼ਨਲ ਪੱਧਰ ਦੇ ਇਵੈਂਟ ਜਿਹੜੇ ਹੈਗੇ ਉੱਥੇ ਕਰਾਏ ਜਾ ਸਕਦੇ ਹੋਣ ਤੇ ਆਪਾਂ ਇਹਨੂੰ ਕਰਾਈਏ ਤੇ ਬੱਚਿਆਂ ਨੂੰ ਵੀ ਮੋਟੀਵੇਟ ਕਰੀਏ। ਐਂਡ ਤੁਸੀਂ ਜਾਣਦੇ ਵੀ ਹੈਗੇ ਕਿ ਜਿਹੜੇ ਖਾਸ ਤੌਰ ਤੇ ਸਾਡੇ ਆਪਣਾ ਜਿਹੜੀ ਸਪੋਰਟਸ ਫੈਸਿਲਿਟੀ ਹੈਗੀ, ਉਹਦੀ ਫੈਸਿਲਿਟੀ ਆਪਾਂ ਐਕਸਟੈਂਡ ਕੀਤੀ ਹੋਈ ਆ ਆਮ ਪਬਲਿਕ ਲਈ ਵੀ। ਉਹਨਾਂ ਨੂੰ ਵੀ ਆਪਾਂ ਮੈਂਬਰ ਬਣਾਉਣੇ ਹੈਗੇ ਤੇ ਉਹਨਾਂ ਦੇ ਬੱਚੇ ਵੀ ਆ ਕਰਕੇ ਇੱਥੇ ਪ੍ਰੈਕਟਿਸ ਕਰਦੇ ਨੇ, ਜਿੱਦਾਂ ਸਾਡੀ ਸ਼ੂਟਿੰਗ ਰੇਂਜ ਹੋ ਗਈ ਜਾਂ ਗੋਲਫ ਕਲੱਬ ਹੋ ਗਿਆ, ਬਾਕੀ ਹੋਰ ਜਿਹੜੀ ਫੈਸਿਲਿਟੀਜ਼ ਹੈਗੀਆਂ ਆਪਾਂ ਉਹਨੂੰ ਐਕਸਟੈਂਡ ਕਰਦੇ ਹੈਗੇ। ਤੇ ਅੱਜ ਇਸ ਸਪੈਸੀਫਿਕਲੀ ਜਿਹੜੀ ਇੱਕ ਸ਼ੇਅਰ ਤੁਹਾਡੇ ਨਾਲ ਕਰਨੀ ਹੈਗੀ, ਉਹ ਇਹ ਕਿ 15 ਫਰਵਰੀ ਤੋਂ ਇਹ ਸ਼ੁਰੂ ਹੋਣਾ ਹੈ ਤੇ ਸਾਡੇ DGP ਸਾਹਿਬ ਨੇ ਇਹਨੂੰ ਇਨੋਗਰੇਟ ਕਰਨ ਲਈ ਇਹਦੇ ਵਿੱਚ ਹਾਮੀ ਭਰੀ ਹੈ ਤੇ 15 ਨੂੰ ਇਹ ਪ੍ਰੋਗਰਾਮ ਸ਼ੁਰੂ ਹੋਊਗਾ ਐਂਡ 23 ਫਰਵਰੀ ਤੱਕ ਇਹ ਚੱਲਣਾ ਹੈ। ਤੇ ਇਹਦੇ ਵਿੱਚ 15 ਟੀਮਾਂ ਜਿਹੜੀਆਂ ਨੇ ਉਹ ਪਾਰਟਿਸਿਪੇਟ ਕਰ ਰਹੀਆਂ ਨੇ, ਇਨਕਲੂਡਿੰਗ ਪੰਜਾਬ ਪੁਲਿਸ ਤੇ ਹੋਰ ਪੈਰਾਮਿਲਟਰੀ ਫੋਰਸਸ, ਆਰਮੀ ਦੀ ਜਿਹੜੀ ਹੈਗੀ ਉਹ ਟੀਮਾਂ ਆਈਆਂ ਹੋਈਆਂ ਨੇ, and hopefully we'll be able to conduct this prestigious event in a very flawless manner. ਤੇ press note I have given to you all, ਤੇ ਜੇ ਅਗਰ ਉਹਦੇ ਵਿੱਚੋਂ ਕੁਝ ਗੱਲ ਪੁੱਛਣੀ ਹੋਵੇ ਤੇ ਤੁਸੀਂ ਪੁੱਛ ਸਕਦੇ ਹੈਗੇ। And he has been instrumental, DIG Mr. Inderbir Singh remain instrumental ਜਿਹਦੀ ਇਹਨੂੰ ਕਰਾਉਣ 'ਚ ਤੇ ਇਹਨੂੰ ਕਾਮਯਾਬ ਕਰਾਉਣ 'ਚ ਵੀ, ਦੋਨੋਂ 'ਚ ਇਹਨਾਂ ਦਾ ਹੀ ਰੋਲ ਰਹਿਣਾ ਹੈ। ਤੇ ਪਹਿਲਾ ਕਰਾਉਣ 'ਚ ਇਹਨਾਂ ਦਾ ਰੋਲ ਰਿਹਾ ਹੈਗਾ and then he coordinated, and since he is a passionate rider also, because of his services we are able to conduct the events in a more proper manner.
National ਕੋਰ ਜਿਹੜੀ ਆਰਮੀ ਚੈਂਪੀਅਨਸ਼ਿਪ ਹੈਗੀ, ਇਹ ਬ੍ਰੇਕ ਹੋ ਗਈ ਸੀ ਪਹਿਲਾਂ, ਅੱਗੇ ਕੰਟੀਨਿਊ ਆਪਾਂ ਚੱਲ ਰਹੀ ਸੀ?
ਨਾ ਨਾ, ਇਹ ਕਰਦੇ ਰਹਿੰਦੇ ਨੇ ਵੱਖ-ਵੱਖ ਥਾਵਾਂ ਤੇ।
ਜੀ।
ਤੇ right now we are not having equestrian ਜਿਹੜੀ ਐਸੋਸੀਏਸ਼ਨ ਹੈਗੀ ਨੈਸ਼ਨਲ, ਉਹ ਉਹਨਾਂ ਦਾ ਡਾਟਾ ਸਾਡੇ ਕੋਲ ਨਹੀਂ ਹੈਗਾ, ਪਰ they keep on doing it, ਲਗਾਤਾਰ ਇਹ ਕਰਦੇ ਰਹਿੰਦੇ ਨੇ। ਤੇ ਇਸ ਵਾਰੀ ਸਾਨੂੰ ਉਹਨਾਂ ਨੇ ਪੁੱਛਿਆ ਸੀਗਾ ਕਿ ਜੇ ਤੁਸੀਂ ਕਰਾ ਸਕਦੇ ਹੋਵੋ ਤਾਂ ਆਪਾਂ ਹਾਮੀ ਭਰੀ ਸੀਗੀ and then we got this one. ਇਹਦੀ ਲਿਸਟ ਤੁਹਾਨੂੰ ਆਪਾਂ ਪ੍ਰੋਵਾਈਡ ਕਰਾ ਦਿੰਦੇ ਹੈਗੇ। 15 ਟੀਮਾਂ ਹੈਗੀਆਂ ਇਹਦੇ ਵਿੱਚ, ਜਿਹੜੀ BSF ਦੀ ਟੀਮ ਹੈ, ITBP ਦੀ ਟੀਮ ਹੈ, then Assam Rifle is also there and Punjab, ਜਿਹੜੇ ਰਾਜਸਥਾਨ ਪੁਲਿਸ ਹੈ, ਚੰਡੀਗੜ੍ਹ ਪੁਲਿਸ ਹੈ, ਹਰਿਆਣਾ ਪੁਲਿਸ ਹੈ ਤੇ ਹਾਂ, ਤੇ ਨੇਵੀ ਦੀ ਟੀਮ ਹੈਗੀ, ਆਰਮੀ ਦੀ ਹੈਗੀ।
125। ਹਾਂਜੀ, ਹਰਿਆਣਾ police, army, navy.
ਇਸ ਤਰੀਕੇ ਨਾਲ 15 ਟੀਮਾਂ ਨੇ ਐਂਡ ਆਲ ਪ੍ਰੈਸਟੀਜੀਅਸ। ਜਿਹੜੇ ਟੈਂਟ ਪੈਗਿੰਗ 'ਚ ਪਾਰਟਿਸਿਪੇਟ ਕਰਦੇ ਨੇ, ਉਹਨਾਂ ਦੀ ਬੈਸਟ ਟੀਮਾਂ ਸਾਡੇ ਕੋਲ ਇਸ ਵੇਲੇ ਹੈਗੀਆਂ।
ਪੈਰਾਮਿਲਟਰੀ ਫੋਰਸ ਦੀ ਕਿੰਨੀ ਟੀਮਾਂ ਨੇ?
ਹਾਂ, ਪੈਰਾਮਿਲਟਰੀ ਫੋਰਸਸ ਹੈਗੀਆਂ ਨੇ, BSF, ITBP, ਇਹ ਇਹਦੇ ਵਿੱਚ ਸ਼ਾਮਿਲ ਹੋ ਰਹੀਆਂ ਨੇ। ਟੈਂਟ ਪੈਗਿੰਗ ਤੁਸੀਂ ਕਦੀ ਦੇਖੋ ਇੱਕ ਵਾਰੀ, ਤੁਸੀਂ YouTube ਤੇ ਪਾ ਕੇ ਦੇਖੋ, ਟੈਂਟ ਪੈਗਿੰਗ is ਜਿੱਥੇ ਘੋੜੇ ਦੌੜਦੇ ਨੇ ਐਂਡ ਪਿਨ ਪੁਆਇੰਟ ਉਹ ਭਾਲੇ ਨਾਲ ਜਿਹੜਾ ਹੈਗਾ, ਨੇਜ਼ੇ ਨਾਲ ਇਹਨੂੰ ਚੱਕਦੇ ਨੇ। ਉਹਦੇ ਵਿੱਚ ਵੇਰੀਅਸ ਲੈਵਲ ਆਫ ਪ੍ਰੀਸੀਜ਼ਨ ਨੇ। ਇੱਕ ਤਾਂ ਸ਼ੋਅ ਹੁੰਦਾ ਹੈਗਾ ਜਿਹਦੇ ਵਿੱਚ ਵੱਡੇ ਜਿਹੜੇ ਹੈਗੇ ਕਾਰਕ ਦੇ ਫੱਟੇ ਹੁੰਦੇ ਹੈਗੇ, ਉਹਨੂੰ ਚੱਕਿਆ ਜਾਂਦਾ ਹੈਗਾ। ਬਾਅਦ ਚ ਇਹ ਬਹੁਤ ਨੀਡਲ ਲਾਈਕ ਪ੍ਰੀਸੀਜ਼ਨ ਤੇ ਚਲਾ ਜਾਂਦਾ ਹੈਗਾ ਤੇ ਜਦੋਂ ਘੋੜਾ ਦੌੜ ਰਿਹਾ ਹੋਵੇ, ਉਸ ਵੇਲੇ ਉਨੀ ਪ੍ਰੀਸੀਜ਼ਨ ਤੇ ਜਾ ਕਰਕੇ ਇਹਨੂੰ ਪਿਕ ਕਰਨਾ, ਇਹ it becomes very difficult. So therefore ਇਹਦੇ ਪੈਰਾਮੀਟਰ ਹੈਗੇ ਨੇ ਬਣੇ ਹੋਏ ਤੇ ਉਸ ਪੈਰਾਮੀਟਰ ਤੇ ਸਾਰਿਆਂ ਦੀ ਜਾਂਚ ਕੀਤੀ ਜਾਂਦੀ ਹੈ।
ਇਹ ਕੋਈ ਗੇਮ ਹੈ ਜਾਂ ਮਤਲਬ ਆਪਣੇ ਜਿਹੜਾ ਪਾਰਟ ਹੈ ਆਰਮੀ ਦਾ ਜੋ ਸਾਡੇ ਪਾਰਟ ਹੈ?
ਨਹੀਂ, ਇਹ ਗੇਮ ਹੈ, ਗੇਮ ਹੈ ਬਸ।
ਅਸੀਂ
Equestrian sport ਹੈ ਜੀ, ਸਪੋਰਟ ਇਵੈਂਟ।
ਹਾਂ,
ਹਾਂਜੀ।
ਇਹਦੇ ਵਿੱਚ ਖਿਡਾਰੀ ਘੋੜੇ ਹੁੰਦੇ ਨੇ ਵੈਸੇ।
ਪੰਜਾਬ ਪੁਲਿਸ ਸਾਰੀ ਟੀਮ ਦੀ
ਸਾਰੇ ਆਪਣੇ ਆਪਣੇ ਘੋੜਿਆਂ ਦੇ ਨਹੀਂ, ਆਪਾਂ ਇਦਾਂ ਕਰਦੇ ਹੈਗੇ, ਦੇਖੋ ਮੇਰੀ ਗੱਲ ਸੁਣੋ, my point is that ਕਿ what you can do ਕਿ ਤੁਸੀਂ ਵਧੀਆ ਘੋੜੇ ਜਿਹੜੇ ਆਏ ਹੋਏ ਨੇ, ਕਿ ਜਿੱਦਾਂ ਮੰਨ ਲਓ ਸਾਡੇ ਆਪਣੇ ਹੈਗੇ ਨੇ, ਉਹਨਾਂ ਦੇ ਰਾਈਡਰ ਨਾਲ ਇੱਕ ਦੋ ਘੋੜੇ ਜਿਹੜੇ ਨਾ ਹਾਈਲਾਈਟ ਕਰ ਸਕਦੇ ਆਪਾਂ, ਠੀਕ ਹੈ ਨਾ?
ਜ਼ਿਆਦਾ ਹੋਇਆ। ਇੰਨੀ ਪਲੇਅਰਸ ਨਾ ਲਈਏ ਜੀ, ਇੰਨੀ ਪਲੇਅਰਸ ਨਾ ਲਈਏ।
ਉਹ ਮਤਲਬ ਤੁਸੀਂ ਦੇਖ ਕਰਕੇ ਜਿਹੜਾ ਇੱਕ ਤਾਂ ਆਪਣਾ ਜਿਹੜਾ ਘੋੜਾ ਜਿਸ ਦਾ ਟਾਲੈਸਟ ਆ, ਰਫੀ ਹੈ,
ਠੀਕ ਹੈ। ਰਫੀ ਰਫੀ से इतनी बातचीत कर रहे हैं, ਰਫੀ ਟੈਨ ਨਹੀਂ ਕਰ ਰਿਹਾ, ਵੈਸੇ ਕਰ ਰਹੇ।
ਉਹ ਨਾ ਕਰ ਰਿਹਾ ਹੋਵੇ, ਪਰ ਤਸਵੀਰਾਂ ਕਰਾਓ ਥੋੜੀ ਜਿਹੀ, ਘੋੜਿਆਂ ਨੂੰ ਵੀ ਤੇ ਆਪਣੀ ਤਸਵੀਰ ਦੇਖਣ ਦਾ ਮੌਕਾ ਮਿਲਣਾ ਚਾਹੀਦਾ ਹੈ।
ਹਾਂਜੀ, ਬਿਲਕੁਲ ਠੀਕ ਹੈ ਸਰ।
ਇਹ ਅਰਬੀ ਘੋੜੇ ਦਾ ਬਹੁਤ।
ਸਾਰੇ ਗਧੇ ਨਹੀਂ ਦਿਸਣੇ ਚਾਹੀਦੇ।
ਹਾਂ, ਤੋ ਇਸ ਕਰਕੇ ਮਤਲਬ ਮੈਨੂੰ ਲੱਗਦਾ ਹੈਗਾ ਕਿ ਇਹ ਫੀਚਰ ਹੋ ਸਕਦਾ ਹੈ ਵਧੀਆ। ਜਿੱਦਾਂ ਮੰਨ ਲਓ ਨੇਵੀ ਦੀ ਟੀਮ ਹੈਗੀ, ਉਹਨਾਂ ਦੇ ਘੋੜੇ ਆਏ ਹੋਏ ਨੇ, ਉਹਨਾਂ ਦਾ ਰਾਈਡਰ ਵਧੀਆ ਜਿਹੜਾ ਹੋਵੇ, ਉਹ ਨਾਲ ਖੜ ਕੇ ਤਸਵੀਰ ਖਿਚਾ ਲਵੇ।
ਇਨਾਮੀ ਨਾਮ ਕੀ ਹੁੰਦਾ ਹੈ?
ਜਿੱਤ ਹੀ ਇਨਾਮ ਹੁੰਦਾ ਹੈ।
ਇਸ ਚੈਂਪੀਅਨਸ਼ਿਪ ਦੇ ਵਿੱਚੋਂ ਇੰਟਰਨੈਸ਼ਨਲ ਰਾਈਡਰਸ ਦੀ ਸਿਲੈਕਸ਼ਨ ਹੋਣੀ ਹੈ ਤੇ ਜਿਹੜੇ ਟੌਪ ਕਰਨਗੇ, they will represent India in Asian Champion and World Cup.
ਹਾਂ,
ਇਸ ਤੋਂ ਪਹਿਲਾਂ ਜਦੋਂ ਆ 16 17 ਤੇ ਆਪਣੇ ਪੰਜਾਬ ਪੁਲਿਸ ਦੇ ਵੀ ਗਏ।
ਆ ਤੁਹਾਡੇ ਪਿੱਛੇ ਬੈਠੇ ਜੀ ਦੋ ਇੰਟਰਨੈਸ਼ਨਲ ਪਲੇਅਰ, ਡੀਐਸਪੀ ਰਾਮ ਲਾਲ ਔਰ ਇੰਸਪੈਕਟਰ ਯਨਵੀਰ, ਇਹ ਦੋਨੋਂ ਇੰਟਰਨੈਸ਼ਨਲ ਪਲੇਅਰ।
ਇਹਨਾਂ ਦੇ ਘੋੜਿਆਂ ਦੇ ਨਾਲ ਲਗਾਓ ਇੰਟਰਨੈਸ਼ਨਲ ਪਲੇਅਰ ਦੀ, ਤੇ ਉਹਨਾਂ ਦੇ ਵੀ ਇੰਟਰਨੈਸ਼ਨਲ ਪਲੇਅਰ ਹੋਣਗੇ। ਜਿਹੜੀ ਟੀਮਾਂ ਆਈਆਂ ਨੇ, ਉਹਨਾਂ ਦੇ ਜਿਹੜੇ ਹੀਰੋਜ਼ ਨੇ, those who are celebrities, they should be projected properly and you may carry, ਮਤਲਬ ਇਨ ਜਿਹੜੀ ਸਪੋਰਟਸ ਦਾ ਕਾਲਮ ਤੁਹਾਡਾ ਹੈਗਾ, ਉਹ ਇੱਕ ਫੀਚਰ ਤੁਸੀਂ ਰੋਜ਼ਾਨਾ ਕੈਰੀ ਕਰ ਸਕਦੇ ਵਿਦ the horses involved.
ਹਾਂਜੀ, ਬਿਲਕੁਲ ਹੈਗੇ। ਇਹ ਵਾਲਾ ਵੀ
ਦੋ ਹਾਂ।
ਜਦੋਂ ਇਹ ਜਿਹੜਾ
Which one? ਇਹ ਵੀ ਰਣਵੀਰ ਸਿੰਘ, ਰਣਵੀਰ, ਇਹ ਦੇ ਦਿਓ ਸਰ।
ਸਮਾਗਮ ਆਪਾਂ ਕਰਾ ਰਹੇ ਹਾਂ, ਇਹਦੇ ਵਿੱਚ ਜਿਹੜੇ ਲੋਕ ਹੈਗੇ ਉਹ ਆ ਸਕਦੇ ਨੇ?
ਕਿਆ
ਲੋਕ ਆ ਸਕਦੇ ਨੇ?
ਦੇਖਣ ਲਈ?
ਹਾਂਜੀ,
ਅਰੇ ਪਲੀਜ਼ ਆਓ ਤੁਸੀਂ, ਅਪੀਲ ਕਰੋ ਸਾਰਿਆਂ ਨੂੰ ਕਿ ਹੁਮ ਹੁਮਾ ਕੇ ਆਓ ਜੀ, ਦੇਖੋ ਜੀ।
ਬਿਲਕੁਲ।
ਸਾਰੇ ਬੱਚਿਆਂ ਨੂੰ ਵੀ ਥੋੜਾ ਜਿਹਾ ਮੋਟੀਵੇਸ਼ਨ ਰਹਿੰਦਾ ਹੈ and it's a very thrilling event. ਜਿਸ ਵੇਲੇ ਘੋੜਾ ਭੱਜ ਰਿਹਾ ਹੋਵੇ ਨਾ, ਤੇ ਉਹਨੇ ਪ੍ਰੀਸੀਜਨ ਇਹ ਦੇਖਣ ਚ ਲੱਗਦਾ ਹੈ, but this is a very very skillful event because ਘੁੜਸਵਾਰ ਨੇ ਆਪਣਾ ਬੈਲੈਂਸ ਬਣਾ ਕਰਕੇ ਫਿਰ ਉਹਨੂੰ ਝੁੱਕ ਕੇ ਨੇਜ਼ੇ ਨਾਲ ਚੁੱਕਣਾ, it's not easy job. ਤੋ ਉਹ ਮਤਲਬ ਪਹਿਲੇ ਤਾਂ ਘੋੜੇ ਤੇ ਬੈਠੇ ਹੀ ਪਤਾ ਲੱਗ ਜਾਂਦਾ ਜਦੋਂ ਭੱਜ ਰਿਹਾ ਹੋਵੇ ਘੋੜਾ, ਠੀਕ ਹੈ, ਤੇ ਉਦੋਂ ਬਾਅਦ ਉਹਦੇ ਤੇ ਬੈਲੈਂਸ ਬਣਾ ਕੇ ਸੱਜੇ ਝੁੱਕ ਕੇ ਇੱਕ ਲੈਵਲ ਤੇ ਜਾ ਕਰਕੇ ਉਹਨੂੰ ਚੱਕਣਾ, this is something
ਨੇਜ਼ਾ ਵੀ ਤੇ ਸਵੋਰਡ ਵੀ ਤੇ ਕਿਰਚ ਵੀ।
needs ਮਤਲਬ strength of your core, legs and all everything in the balance. It's a very tricky one.
National level ਤੇ ਜਿਹੜੇ ਇਸ ਗੇਮ ਦੇ ਵਿੱਚ ਆਪਣੇ ਪੰਜਾਬ ਦਾ ਸਥਾਨ ਕਿੰਨਾ ਹੈਗਾ, ਕਿੰਨੇ ਆਪਣੇ ਜਿਹੜੇ ਹੈਗੇ ਨੇ ਪਲੇਅਰ ਹੈਗੇ ਨੇ ਜਿਹੜੇ ਇੰਟਰਨੈਸ਼ਨਲ ਲੈਵਲ ਤੇ?
ਇਹ ਤੁਹਾਨੂੰ ਡਿਟੇਲ ਮਿਲ ਜੂਗੀ। ਇੱਕ ਮੈਂ ਕਹਿ ਰਿਹਾ ਸੀਗਾ, ਸੈਲੀਬ੍ਰਿਟੀ ਰਾਈਡਰਸ ਦੀ ਤੁਸੀਂ ਇੱਕ ਲਿਸਟ ਬਣਾ ਲਓ ਐਂਡ there achievement ਬਣਾ ਲਓ, ਠੀਕ ਹੈ ਨਾ?
ਹਾਂਜੀ ਸਰ, ਬਣਾ ਕੇ ਸਰਕੂਲੇਟ ਕਰ ਲਵਾਂਗੇ।
ਸੈਲੀਬ੍ਰਿਟੀ ਰਾਈਡਰਸ ਜਿਹੜੇ ਸਾਡੇ ਹੈਗੇ ਨੇ, ਕਿਹੜੇ ਕਿਹੜੇ ਮਤਲਬ ਉਹਨਾਂ ਦੀ ਅਚੀਵਮੈਂਟ ਹੈ, ਕਿਹੜੇ ਮਤਲਬ ਸਾਲ 'ਚ ਉਹਨਾਂ ਨੇ ਪਾਰਟਿਸਿਪੇਟ ਕੀਤਾ ਹੈ ਤੇ ਉਹਨਾਂ ਦੀ ਉਪਲਬਧੀਆਂ ਕੀ ਹੈਗੀਆਂ, ਉਹ ਆਪਾਂ ਬਣਾ ਕੇ ਤੁਹਾਨੂੰ ਦੇ ਦਿੰਦੇ।
ਹਾਂ ਸਰ, ਹਾਂ, ਇੱਕ ਨਾਲ ਨਾਲ ਨਾ ਇੱਕ
ਪ੍ਰੈਸ ਮੀਟ ਆਉਂਦਾ ਤੁਹਾਡਾ ਨਾਲੇ ਉਹਦੇ ਨਾਲ ਦੋ ਫੋਟੋ ਜਾਏ, ਨਾਲ ਉਹ ਵੀ ਆ ਜਾਏਗੀ, ਹਾਂ ਇਹਨਾਂ ਦੀ
ਕਰ ਦਾਂਗੇ ਜੀ ਆਪਾਂ।
ਬਿਲਕੁਲ ਬਿਲਕੁਲ
ਅਚੀਵਮੈਂਟ ਹੈ।
ਬਿਲਕੁਲ ਜੀ,
ਬਿਲਕੁਲ ਉਹ
ਵਧੀਆ ਵਧੀਆ।
ਉਹ ਹੋ ਜਾਏਗਾ, ਵੀ ਪ੍ਰੋਵਾਈਡ।
ਆਪਾਂ ਕਰਵਾ ਦਿੰਦੇ ਹਾਂ।
ਸਰ, ਇਹ ਇੱਕ ਹੋਰ ਹੈ ਕਿ ਤੁਹਾਡਾ ਉਹ ਵੀ ਸ਼ੁਰੂ ਹੋਣ ਲੱਗਾ ਜਿਹੜੇ ਫੋਨ ਤੇ ਆਇਆ ਕਿ 2 ਮਾਰਚ ਨੂੰ ਸ਼ੁਰੂ ਹੋਣ ਲੱਗਾ ਨਾ, ਉਹ ਵੀ ਪੂਰਾ, ਹਾਂ, ਕਬੱਡੀ ਕਲਸਟਰ ਵੀ ਸ਼ੁਰੂ ਹੋਣ ਲੱਗਾ, ਨਾਲ ਨਾਲ ਉਹ ਸ਼ੁਰੂ ਹੋਏਗਾ।
ਹਾਂਜੀ, ਉਹ 2 ਮਾਰਚ ਤੋਂ ਕਬੱਡੀ ਕਲਸਟਰ ਹੈ। ਹਾਂ, ਇਹ ਖਤਮ ਹੋਏਗਾ ਤਾਂ ਨਾਲ ਦੀ ਨਾਲ ਉਹ ਸ਼ੁਰੂ ਹੋ ਜਾਏਗਾ ਜੀ।
ਹਾਂ, ਅਭੀ ਹੁਣੀ ਆਪਾਂ ਕ੍ਰਿਕਟ ਦਾ ਕਲਸਟਰ ਜਿਹੜਾ
ਠੀਕ ਹੈ, ਮੈਂ
ਮੈਂ ਚਲੋ ਸਰ ਦੇ ਆਉਣ ਤੋਂ ਪਹਿਲਾਂ ਗੱਲ ਕਰ ਰਹੇ ਸੀਗੇ, ਬਹੁਤ ਅੱਛਾ ਆਰਗੇਨਾਈਜ਼ ਹੋਇਆ।
ਕਰਕੇ ਹਟੇ ਹੈਗੇ। ਐਂਡ ਮਤਲਬ ਤੁਸੀਂ ਦੇਖੋ, ਚਲੋ it's a gone glory kind of thing, ਪਰ ਜੋਗਿੰਦਰ ਸਿੰਘ ਵਰਗੇ ਖਿਡਾਰੀ ਆਏ ਹੋਣ ਸਾਡੇ ਕੋਲ ਤੇ ਆਉਣ ਵਾਲੇ ਜੋਗਿੰਦਰ ਸ਼ਰਮਾ, ਤੇ ਨਾਲੇ ਆਉਣ ਵਾਲੇ ਸਮਾਂ 'ਚ ਇਹਦਾ ਪੱਧਰ ਜਿਹੜਾ ਹੈਗਾ ਹੋਰ ਉੱਚਾ ਹੋਣਾ, and that was the quality tournament we got conducted.
ਸ਼ਰਮਾ ਜੀ,
ਤੇ ਕੁਝ ਸਮਾਂ ਬਾਅਦ ਆਪਾਂ ਇੱਕ ਆਧ ਫੈਸਿਲਿਟੀ ਮੈਂ ਸੋਚ ਰਿਹਾ ਹੈਗਾ ਕਿੱਦਾਂ ਦੀ ਹੋਵੇ ਜਿੱਥੇ ਜਿਹੜੇ ਟੈਨਿਸ ਵਾਲੇ ਬੱਚੇ ਖੇਡਦੇ ਨੇ ਨਾ, ਟੈਨਿਸ ਬਾਲ ਵਾਲੇ, ਤੇ ਆਪਾਂ ਉਹਨੂੰ ਇਨਸਰਕਲ ਕਰਕੇ ਇੱਦਾਂ ਦਾ ਬਣਾ ਦਈਏ ਜਿੱਥੇ ਪਿਚ ਬਣੀ ਹੋਵੇ, ਜਿੱਦਾਂ ਮੰਨ ਲਓ ਬੜੇ ਸ਼ਹਿਰਾਂ 'ਚ, ਮੈਟਰੋਪੋਲੀਟਨ ਸਿਟੀਜ਼ 'ਚ ਵੀ ਖੇਡਦੇ ਨੇ ਟੂਰਨਾਮੈਂਟ, ਤੇ ਉਹ ਬੰਦ ਜਿਹੀ ਫੈਸਿਲਿਟੀ ਰਹਿੰਦੀ ਤਾਂ ਕਿ ਗੇਂਦ ਗੁਆਚ ਨਾ ਜਾਵੇ, ਤੇ ਉਹ ਫੈਸਿਲਿਟੀ ਵੀ ਆਪਾਂ ਕ੍ਰੀਏਟ ਕਰ ਸਕਦੇ।
ਮੈਂ ਤਾਂ ਸਰ ਦੇ ਆਉਣ ਤੋਂ ਪਹਿਲਾਂ ਮੈਂ ਦੱਸ ਰਿਹਾ ਸੀਗਾ ਵੀ ਕ੍ਰਿਕਟ ਵਾਲਾ ਤਾਂ ਸਾਰਾ ਦਾ ਸਾਰਾ ਸਿਹਰਾ ਸਰ ਨੂੰ ਜਾਂਦਾ ਵੀ ਸਰ ਦੇ ਪਰਸਨਲ ਐਫਰਟਸ ਕਰਕੇ ਪਹਿਲੀ ਵਾਰੀ
ਬਹੁਤ ਵਧੀਆ ਲੱਗਾ।
ਚਲੋ
ਆਲ ਓਵਰ ਇੰਡੀਆ ਜਿਹੜਾ ਇਹ ਟੂਰਨਾਮੈਂਟ ਸਟਾਰਟ ਹੋਇਆ।
ਹਾਂ, ਪਰ ਠੀਕ ਹੈ, ਸਾਡਾ ਜਿੱਥੇ ਜੋ ਕੰਟਰੀਬਿਊਸ਼ਨ ਹੋ ਸਕਦਾ ਹੋਵੇ ਉਹਦੇ ਨਾਲ ਸਮਾਜ ਦਾ ਭਲਾ ਹੋਣਾ ਚਾਹੀਦਾ ਹੈਗਾ, ਓਰੀਐਂਟੇਸ਼ਨ ਪੋਜ਼ੀਟਿਵ ਰਵੇ, ਆਪਾਂ ਇੱਕ ਤੁਰਦੇ ਫਿਰਦੇ ਸਮਾਜ ਨੂੰ ਬਿਹਤਰ ਵਾਲੇ ਪਾਸੇ ਜਾਣ ਲਈ ਜੋ ਕੁਝ ਵੀ ਐਫਰਟ ਕਰ ਸਕਦੇ ਹੈਗੇ ਸਾਨੂੰ ਕਰਨਾ ਚਾਹੀਦਾ।
ਆਲ ਇੰਡੀਆ ਪੁਲਿਸ ਟੀਮ ਬਹੁਤ ਅੱਛਾ, ਬਹੁਤ ਅੱਛੀ ਤੁਸੀਂ ਕੀਤੀ ਆਰਗੇਨਾਈਜ਼ ਕੀਤੀ ਤੁਸੀਂ।
ਇਹ ਤੁਹਾਡੀ ਮਿਹਰਬਾਨੀ ਜੀ, ਹੁਣ ਤੁਹਾਡੀ ਦੁਆਵਾਂ ਦੇ ਨਾਲ ਆਪਾਂ ਕਰੀ ਜਾਂਦੇ ਹੈਗੇ। ਹਾਂ
ਉੱਥੇ ਘੋੜੇ ਵੀ ਦੇਖਦੇ ਗਏ ਨਾ, ਬਹੁਤ ਸ਼ਾਨਦਾਰ ਘੋੜੇ ਸਾਰੇ।
ਹਾਂ
ਤੇ ਫਿਰ ਇੱਕ ਦਿਨ ਕਵਰੇਜ ਕਰਕੇ ਗਏ ਸੀਗੇ ਸਰ ਦਿੱਲੀ ਪੁਲਿਸ।
ਹਾਂ, ਇਸ ਵਾਰੀ because of ਇਹਨਾਂ ਦੀ ਹਿੰਮਤ ਕਰਕੇ ਤੇ ਆਪਣੀ ਸਾਰੀ ਟੀਮ ਐਫਰਟ ਕਰਕੇ ਜਿਹੜੇ ਸਾਡੇ ਆਪਣੇ ਹੈਗੇ ਨੇ, ਪਹਿਲੀ ਵਾਰੀ ਬੜੇ ਫਲਾਲੈਸ ਤਰੀਕੇ ਨਾਲ ਆਪਾਂ ਸਭ ਤੋਂ ਵਧੀਆ ਘੋੜੇ ਇਸ ਵਾਰੀ ਖਰੀਦੇ ਹੈਗੇ। ਆਪਾਂ ਕੋਈ ਕੁਆਲਿਟੀ 'ਚ ਕੰਪਰੋਮਾਈਜ਼ ਨਹੀਂ ਕੀਤਾ ਐਂਡ ਬੈਸਟ ਕੁਆਲਿਟੀ ਪੂਰੇ ਜੋ ਅਵੇਲੇਬਲ ਹੈਗੇ ਨੇ ਉਹਨੂੰ ਲੈ ਕਰਕੇ ਆਪਾਂ ਹੁਣ ਪੀਏਪੀ 'ਚ ਆਏ ਹੈਗੇ, ਤੇ that effort is going on and hopefully ਆਉਣ ਵਾਲੇ ਸਮਾਂ 'ਚ ਆਪਾਂ ਹੋਰ ਵੀ ਬਿਹਤਰ ਕਰਾਂਗੇ। ਸਾਨੂੰ ਪੁੱਛਿਆ ਸੀ ਇਸ ਵਾਰੀ ਉਹਨਾਂ ਨੇ, ਜਦੋਂ ਫਿਰ ਕੋਈ ਹੋਰ ਨਹੀਂ ਕਰਾਉਂਦਾ ਟੂਰਨਾਮੈਂਟ ਤੇ ਫਿਰ ਸਾਨੂੰ ਪੁੱਛ ਲੈਂਦੇ ਨੇ, ਆਪਾਂ ਹਾਮੀ ਭਰ ਕੇ ਕਰਾ ਲੈਂਦੇ ਹੈਗੇ।
ਹਾਂ, ਇਹਨਾਂ ਵੈਲ ਆਰਗੇਨਾਈਜ਼ ਹੋ ਜਾਣਾ, ਉਹਨਾਂ ਨੂੰ ਪਤਾ ਲੱਗਾ ਕਿ ਵੈਲ ਆਰਗੇਨਾਈਜ਼ ਹੋ ਜਾਣਾ।
ਆਪਾਂ ਵੀ ਪਿੱਛੇ ਨਹੀਂ ਹਟਦੇ। ਹਾਂ ਹਾਂ, ਮਤਲਬ ਆਰਗੇਨਾਈਜ਼ ਨੂੰ ਇਹ ਪਤਾ ਹੈਗਾ ਕਿ ਪੰਜਾਬ ਪੁਲਿਸ ਨੂੰ ਦੇਤਾ ਤਾਂ ਹੋ ਜਾਣਾ, ਠੀਕ ਹੈ।
ਬਿਲਕੁਲ, ਦੇ bank upon Punjab Police, ਐਸੀ ਗੱਲ ਨਹੀਂ,
ਹਾਂ,
ਹਾਂ,
Punjab Police has a reputation to maintain.
ਤੇ ਇਸ ਕਰਕੇ ਆਪਾਂ ਜਦੋਂ ਵੀ ਕੋਈ ਗੱਲ ਹੋਵੇ ਤੇ ਨਾਲ ਦੇ ਨਾਲ ਹੀ ਆਪਾਂ ਕਹਿ ਦਿੰਦੇ ਹੈਗੇ। ਪਹਿਲਾਂ ਵੀ ਆਪਾਂ ਕਰਾ ਚੁੱਕੇ ਕਈ ਇੱਕ ਕਲਸਟਰ, ਪਰ ਫਿਰ
ਹਾਂਜੀ,
ਪਹਿਲਾਂ ਬਾਸਕਟਬਾਲ ਕਲੱਬ ਵੀ ਤੁਹਾਡੇ
ਬਿਲਕੁਲ,
ਵਾਲੀਬਾਲ ਕਲਸਟਰ ਕਰਾਇਆ
ਵਾਲੀਬਾਲ,
ਹਾਂ,
ਸੀ ਦਸੰਬਰ 22
ਵਾਲੀਬਾਲ।
ਬਿਲਕੁਲ।
ਜੀ।